ਲੈ ਦੋਸਤੋ, ਅੱਜ ਆਪਾਂ ਖੜੇ ਆਂ ਜਿਹੜਾ ਸਹਿਣਾ ਭਦੌੜ ਰੋਡ ਵੱਜਦਾ ਹੈ, ਬਾਜੇਖਾਨੇ ਤੋਂ ਲੈ ਕੇ ਪਿੰਡ ਸਹਿਣੇ ਦੇ ਵਿੱਚ ਆਪਾਂ ਇਸ ਰੋਡ ਦੇ ਉੱਪਰ, ਨਹਿਰ ਦੇ ਉੱਪਰ ਹੀ ਬਾਈਆਂ ਦਾ ਇੱਕ ਕਾਰੋਬਾਰ ਹੈ, ਟਰੈਕਟਰ ਸੇਲ ਦਾ ਕੰਮ ਆ ਬਾਈਆਂ ਦਾ, ਬਹੁਤ ਵਧੀਆ, ਕਿਉਂਕਿ ਟਰੈਕਟਰ ਬਾਈਆਂ ਕੋਲੇ ਹੁੰਦੇ ਆ ਸ਼ਾਨਦਾਰ, ਵਧੀਆ ਟਰੈਕਟਰ ਹੁੰਦੇ ਚੰਗੇ। ਸੋ ਅੱਜ ਤੁਹਾਨੂੰ ਇੱਕ ਜਿਹੜਾ ਟਰੈਕਟਰ ਹੈ ਇੱਧਰ ਸਵਰਾਜ 855, ਤੇ ਬਾਈ ਜੀ ਤੋਂ ਆਪਾਂ ਜਾਣਕਾਰੀ ਲਵਾਂਗੇ। ਇਹ ਬਾਈ ਜੀ ਕਿਹੜਾ ਮਾਡਲ ਟਰੈਕਟਰ ਹੈ ਜੀ?
ਇਹ 2014 ਮਾਡਲ ਹੈ ਜੀ, ਪੰਜਾਬ ਨੰਬਰ ਹੈ।
ਅੱਛਾ ਜੀ।
ਪਹਿਲੇ ਨਾਂ ਦਾ ਟਰੈਕਟਰ।
ਤੇ ਓਰੀਜਨਲ ਕਲਰ ਪੇਂਟ ਵਗੈਰਾ?
ਹਾਂ, ਪੇਂਟ ਸਾਰਾ ਓਰੀਜਨਲ ਹੈ ਜੀ ਸਾਰਾ।
ਓਰੀਜਨਲ ਹੈ।
ਹਾਂਜੀ।
ਤੇ ਟਾਇਰ ਇਹਦੇ ਕਿੰਨੇ ਪਰਸੈਂਟ ਹੋਣਗੇ ਜੀ?
ਟਾਇਰ ਮਗਰਲੇ ਨਵੇਂ ਆ ਜੀ, ਮੂਹਰਲੇ ਹੈਗੇ 70%।
ਠੀਕ ਹੈ ਜੀ। ਤੇ ਆਜੋ ਦੋਸਤੋ, ਮਾੜਾ ਜਿਹਾ ਮੈਂ ਬਾਈ ਜੀ ਨੂੰ ਕਹੂੰਗਾ ਜੀ ਇਧਰ ਕਰਕੇ ਮਾੜੇ ਟਾਇਰ ਵਿਖਾਇਓ ਜੀ ਆ ਕੇ ਅੱਗੇ ਮਾੜੇ ਜੀ। ਕੈਮਰਾ ਅੱਗੇ ਕਰਕੇ ਥੋੜੇ ਜਿਹੇ ਟਾਇਰਾਂ ਦੀ ਲੋਕੇਸ਼ਨ ਵਿਖਾ ਦਿਓ। ਤੇ ਇਹ ਟਾਇਰ ਅਗਲੇ ਨਾਲ ਦੇ ਬਾਈ ਜੀ?
ਹਾਂਜੀ, ਨਾਲ ਦੇ ਅਗਲੇ ਟਾਇਰ।
ਅੱਛਾ।
ਹਾਂਜੀ।
ਤੇ ਅਗਲੇ ਟਾਇਰ ਨਾਲ ਦੇ, ਮਗਰਲੇ ਯਾਨੀ ਕਿ ਆਪਾਂ
ਦੁਬਾਰੇ ਨਵੇਂ ਪਵਾ ਦੇ।
ਦੁਬਾਰੇ ਨਵੇਂ ਪਾਏ ਹੋਏ ਆ ਹੈ। ਤੇ ਦੋਸਤੋ, ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖੋ, ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ। ਤੇ ਮੈਂ ਬਾਈ ਜੀ ਨੂੰ ਕਹੂੰਗਾ ਇੱਧਰ ਕੈਮਰਾ ਲੈ ਕੇ ਤੁਸੀਂ ਮੇਰੇ ਨਾਲ ਹੀ ਇੱਧਰ ਦੀ ਟਰੈਕਟਰ ਦਾ ਗੇੜਾ ਕਰ ਦਿਓ। ਮਗਲੇ ਟਾਇਰ ਬਿਲਕੁਲ ਨਵੇਂ ਆ, ਮਗਲੇ ਟਾਇਰ ਹੈਗੇ ਆ ਸੀਏਟ ਦੇ, ਸੀਏਟ ਕੰਪਨੀ ਦੇ ਟਾਇਰ ਹੈ, ਮੂਹਰਲੇ ਟਾਇਰ ਨਾਲ ਦੇ ਹੈ। ਤੇ ਟਰੈਕਟਰ ਬਹੁਤ ਸ਼ਾਨਦਾਰ ਹੈ, ਮਗਰਾੜ ਮਗਰੂੜ ਵੀ ਟਰੈਕਟਰ ਦੇ ਬਹੁਤ ਸਾਫ਼ ਹੈ, ਲੈਂਕਾਂ ਪੱਖੋਂ ਵੀ ਟਰੈਕਟਰ ਪੂਰਾ ਸਾਫ਼ ਹੈ। ਇੱਧਰ ਉੱਤੋਂ ਦੀ ਬਾਈ ਜੀ ਗੇੜਾ ਟਰੈਕਟਰ ਦੇ ਲਾ ਦਿਓ। ਠੀਕ ਹੈ ਜੀ। ਤੇ ਦੋਸਤੋ, ਬਾਕੀ ਜਿਹੜਾ ਤੁਸੀਂ ਬਾਈ ਦਾ ਕੰਟੈਕਟ ਨੰਬਰ ਵੀ ਆਪਾਂ ਦੱਸਾਂਗੇ, ਉਹਦੇ ਵਿੱਚ ਤੁਸੀਂ ਪਤਾ ਕਰਕੇ ਮੰਨ ਲਓ ਵੀ ਫੋਨ ਕਰਕੇ ਤੁਸੀਂ ਬਾਈ ਤੋਂ ਪੁੱਛ ਸਕਦੇ ਹੋ। ਤੇ ਬਾਈ ਜੀ, ਅਗਲਾ ਟਰੈਕਟਰ ਕਿਹੜਾ ਜੀ ਆਪਣਾ?
ਅਗਲਾ 2021 ਮਾਡਲ, 3 ਸਪੀਡ ਚ ਟਰੈਕਟਰ।
ਤੇ ਇਹਦਾ ਰੇਟ 14 ਦਾ ਜੀ?
14 ਦਾ ਹੈਗਾ ਜੀ, ਮੰਗਦੇ 4,75,000 ਰੁਪਏ ਦਾ ਦੇਣਾ ਆਪਾਂ ਟਰੈਕਟਰ।
ਅੱਛਾ, 14 ਮਾਡਲ ਹੈ।
ਹਾਂਜੀ।
ਤੇ ਆਹ ਮਾਡਲ ਕਿਹੜਾ ਆ ਗਿਆ ਜੀ ਆਪਣੇ ਕੋਲੇ?
ਇਹ 2021 ਮਾਡਲ ਹੈ ਜੀ।
2021 ਮਾਡਲ।
3 ਸਪੀਡ ਚ ਹੈ, 16 ਦੇ ਟਾਇਰਾਂ ਚ।
ਕਿਹੜਾ ਜੀ?
3 ਸਪੀਡ ਹੈ ਇਹ।
ਅੱਛਾ ਜੀ।
ਇਹਦੀ ਸਪੀਡ 3 ਸਪੀਡ ਹੈ, ਯਾਨੀ ਕਿ ਹਾਈ ਲੋ ਮੀਡੀਅਮ।
16 ਦੇ ਟਾਇਰਾਂ ਦੇ ਵਿੱਚ।
16 ਦੇ ਟਾਇਰ ਆ ਜੀ।
ਬਾਈ ਜੀ, ਇੱਧਰ ਦੀ ਤੁਸੀਂ ਆ ਵਿਖਾ ਦਿਓ ਟਰੈਕਟਰ ਦੀ ਕੰਡੀਸ਼ਨ ਅੱਗੇ ਆ ਕੇ। ਤੇ ਇੱਧਰ ਕੈਮਰੇ ਨੂੰ ਘੁਮਾ ਕੇ ਆਹ ਯਾਨੀ ਕਿ ਟਰੈਕਟਰ ਉਦਾਂ ਸਾਰਾ ਓਰੀਜਨਲ ਹੈ, ਬਹੁਤ ਵਧੀਆ। ਬਾਕੀ ਬਾਈ ਨਾਲ ਆਪਾਂ ਰੇਟ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੱਧਰ ਬਾਈ ਸਾਰੇ ਦੀ ਲੋਕੇਸ਼ਨ ਇੱਧਰ ਦੀ ਵਿਖਾ ਦਿਓ ਅੱਗੇ ਆ ਕੇ। ਟਰੈਕਟਰ ਇਹ ਵੀ ਬਹੁਤ ਸ਼ਾਨਦਾਰ ਹੈ। 14 ਮਾਡਲ ਵੀ ਟਰੈਕਟਰ ਬਹੁਤ ਸੋਹਣਾ ਸੀ, ਆਹ 21 ਮਾਡਲ ਵੀ ਟਰੈਕਟਰ ਬਹੁਤ ਸੋਹਣਾ ਹੈ। ਤੇ ਬੰਪਰ ਬੁੰਪਰ ਲੱਗਿਆ ਹੈ। ਬਾਕੀ ਸਾਰਾ ਰੰਗ ਪੇਂਟ ਤੋਂ ਓਰੀਜਨਲ ਹੈ, ਯਾਨੀ ਕਿ ਜੋ ਸੈਲਫ ਵਗੈਰਾ ਦਾ ਰੰਗ ਰੁੰਗ ਪੂਰਾ ਵਧੀਆ ਪਿਆ, ਬੈਟਰੀ ਬਕਸੇ ਪੂਰੇ ਘੈਂਟ ਹੈ। ਤੇ ਬਾਈ ਜੀ, ਇਹਦੀ ਕੀਮਤ ਕੀ ਹੈ ਜੀ?
ਇਹਦੀ ਕੀਮਤ ਹੈਗੀ 7,15,000 ਜੀ।
ਠੀਕ ਹੈ ਜੀ।
ਹਾਂਜੀ।
ਦੇਣ ਲੈਣ ਵਾਲੀ ਗੱਲ ਜੀ?
7 ਲੱਖ ਦਾ ਦੇ ਦਾਂਗੇ ਜੀ ਪੂਰਾ।
ਪੂਰਾ 7 ਲੱਖ ਹੈ।
ਹਾਂਜੀ।
ਠੀਕ ਹੈ ਜੀ। ਤੇ ਅਗਲਾ ਟਰੈਕਟਰ ਜੀ ਆਪਣਾ?
ਇਹ 11 ਮਾਡਲ ਹੈ ਜੀ, ਫਾਰਮਟਰੈਕ।
11 ਮਾਡਲ ਫਾਰਮ ਟਰੈਕ ਹੈ 60।
ਅੱਛਾ, 11 ਮਾਡਲ।
ਹਾਂਜੀ, ਫਾਰਮ ਟਰੈਕ 60 ਹੈ ਜੀ।
ਫਾਰਮ ਟਰੈਕ 60।
ਪੰਜਾਬ ਨੰਬਰ ਹੈ, ਇਹ ਵੀ ਪਹਿਲੇ ਨੌ ਹੀ ਹੈ ਜੀ।
ਪਹਿਲੇ ਨੋ, ਫਸਟ ਪਾਰਟੀ।
ਹਾਂਜੀ, ਫਸਟ ਪਾਰਟੀ ਹੈ।
ਤੇ ਰੰਗ ਪੇਂਟ ਦਾ ਕਿੱਦਾਂ ਜੀ?
ਓਰੀਜਨਲ ਆ ਜੀ ਸਾਰਾ ਰੰਗ ਪੇਂਟ ਜੀ।
ਸਾਰਾ ਓਰੀਜਨਲ ਹੈ।
ਹਾਂਜੀ ਹਾਂਜੀ।
ਤੇ ਇਹਦੀ ਕੀਮਤ ਕੀ ਹੈ ਜੀ ਇਹ ਟਰੈਕਟਰ ਦੀ?
ਇਹਦੀ ਕੀਮਤ 3.5 ਲੱਖ ਜੀ।
3.5 ਲੱਖ।
ਹਾਂਜੀ ਹਾਂਜੀ
ਤੇ ਇਹਦੇ ਅਗਲੇ ਟਾਇਰ ਹੈਗੇ ਆ JK 16 ਦੇ। ਤੇ ਇਹ ਕਿੰਨੇ ਪਰਸੈਂਟ ਹੋਣਗੇ ਜੀ ਅਗਲੇ ਟਾਇਰ ਦੇ?
ਹਾਂਜੀ ਹਾਂਜੀ। ਇਹ ਹੋਣਗੇ 80% ਮਗਰਲੇ ਟਾਇਰ ਹੋਣਗੇ ਜੀ।
ਅੱਛਾ ਜੀ, ਮਗਰਲੇ ਟਾਇਰ ਕਿੰਨੇ ਹੋਣਗੇ ਜੀ ਅੰਦਾਜ਼ਾ?
ਮਗਰਲੇ ਮੰਨ ਕੇ ਚਲੋ ਤੁਸੀਂ 65 ਕੁ ਪੈਸੇ ਟਾਇਰ ਨੇ।
ਠੀਕ ਹੈ ਜੀ। ਦੋਸਤੋ, ਇਹ ਅਪੋਲੋ ਦੇ ਟਾਇਰ ਹੈ, ਇਹ 65% ਟਾਇਰ ਆ। ਬਾਕੀ ਟਰੈਕਟਰ ਰੰਗ ਪੇਂਟ ਦਾ ਬਹੁਤ ਸੋਹਣਾ ਹੈ। ਤੇ ਬਾਕੀ ਪੇਂਟ ਪੂੰਟ ਟਰੈਕਟਰ ਹੋਇਆ ਕਿ ਕਿੱਦਾਂ ਜੀ?
ਨਹੀਂ ਯਾਰ, ਓਰੀਜਨਲ ਆ ਸਾਰਾ ਜੀ ਇਹ।
ਇਹ ਵੀ ਸਾਰਾ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੋਸਤੋ, ਆਜੋ ਤੁਹਾਨੂੰ ਟਰੈਕਟਰ ਬਾਰੇ ਸਾਰੀ ਆਹ ਜਾਣਕਾਰੀ ਦਿਖਾਉਣੇ ਆ। ਬਾਕੀ ਤੁਸੀਂ ਟਰੈਕਟਰ ਦਾ ਇਧਰੋਂ ਸਾਰੇ ਪਾਸੇ ਬੰਪਰ ਤੋਂ ਲੈ ਕੇ ਇਧਰ ਆਪਾਂ ਚਾਰ ਚੁਫੇਰੇ ਗੇੜਾ ਕੱਢਦੇ ਹਾਂ। ਟਰੈਕਟਰ ਬਹੁਤ ਸ਼ਾਨਦਾਰ ਹੈ। ਮੈਂ ਬਾਈ ਜੀ ਨੂੰ ਕਹੂੰਗਾ ਵੀ ਇਧਰੋਂ ਸਾਰਾ ਟਰੈਕਟਰ ਤੁਸੀਂ ਦਿਖਾ ਦਿਓ ਪ੍ਰੋਪਰ। ਤੇ ਤੁਸੀਂ ਬਾਈਆਂ ਨੂੰ ਕਾਲ ਕਰ ਲੈਣੀ ਹੈ, ਬਾਈਆਂ ਦਾ ਨੰਬਰ ਵੀ ਬਾਈ ਦੱਸਣਗੇ ਆਪਾਂ ਨੂੰ, ਉਸ ਤੇ ਤੁਸੀਂ ਕਾਲ ਕਰਕੇ ਪਹੁੰਚ ਜਾਣਾ। ਬਾਕੀ ਡੈਕ ਡੁੱਕ ਟਰੈਕਟਰ ਦੇ ਉੱਪਰ ਲੱਗਿਆ ਹੋਇਆ। ਤੇ ਅਗਲਾ ਟਰੈਕਟਰ ਬਾਈ ਜੀ ਕਿਹੜਾ ਆਪਣਾ?
ਅਗਲਾ ਜੀ 60 ਵਾਲਾ ਸੋਨਾਲੀਕਾ।
ਲਿਆਓ ਜੀ ਆਪਣੇ RX DI 60 ਸੋਨਾਲੀਕਾ।
14 ਮਾਡਲ ਹੈ, 2014 ਮਾਡਲ।
ਹਾਂਜੀ, ਤੇ ਆ ਟਰੈਕਟਰ ਦੇ ਨੇੜੇ ਆ ਜਾਓ ਜੀ ਮਾੜਾ ਜਿਹਾ। ਕਿਹੜਾ ਮਾਡਲ ਹੈ ਜੀ ਇਹ?
2014 ਮਾਡਲ ਹੈ ਜੀ, ਪੰਜਾਬ ਨੰਬਰ ਆ, ਪਹਿਲੇ ਨੌ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਆਪਾਂ ਟਰੈਕਟਰ ਦੇ ਦਾਂਗੇ 4,15,000 ਦਾ।
ਠੀਕ ਹੈ ਜੀ।
ਹਾਂਜੀ
ਤੇ ਟਰੈਕਟਰ ਦੇ ਟਾਇਰ ਜਿਹੜੇ ਅਗਲੇ ਆ ਦੋਸਤੋ, ਇਹ ਹੈਗੇ ਗੁੱਡੀਅਰ ਦੇ ਓਰੀਜਨਲ DT ਜਿਹੜਾ 195 ਪੂਰੇ ਘੈਂਟ ਟਾਇਰ ਹੈ।
ਹਾਂਜੀ।
ਇਹ ਹੋਣਗੇ ਯਾਨੀ ਕਿ ਹੈਗਾ ਹੀ 90 ਪੈਸੇ।
ਹਾਂ ਜੀ, ਮੈਂ 90 ਤੋਂ ਘੱਟ ਲਾ ਲਓ, 80 ਕੁ ਪੈਸੇ ਟਾਇਰ।
85 ਪੈਸੇ ਟਾਇਰ ਹੈਗੇ ਆ ਦੋਸਤੋ, ਅਗਲੇ ਟਾਇਰ 85 ਪੈਸੇ ਆ।
ਮਗਰਲੇ 70।
ਮਗਰਲੇ ਟਾਇਰ ਹੈਗੇ ਆ ਆਪਣੇ ਗੁੱਡੀਅਰ ਵਜਰਾ ਦੇ ਟਾਇਰ ਆ ਪੂਰੇ ਕੁਆਲਿਟੀ ਦੇ ਸਿਰੇ ਦੇ। ਤੇ ਇਹ ਟਾਇਰ ਹੋਣਗੇ ਅੰਦਾਜ਼ਾ ਇਹ ਕਿੰਨੇ ਜੀ ਬਾਈ ਜੀ?
ਇਹ 70 ਕੁ ਪੈਸੇ ਆ ਜੀ।
70 ਪੈਸੇ ਟਾਇਰ ਹੈ ਦੋਸਤੋ, 70 ਪੈਸੇ ਟਾਇਰ ਹੈ ਟਰੈਕਟਰ ਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਰੰਗ ਪੇਂਟ ਦਾ ਓਰੀਜਨਲ ਹੈ ਜੀ?
ਹਾਂਜੀ, ਰੰਗ ਪੇਂਟ ਦਾ ਓਰੀਜਨਲ ਹੀ ਆ ਜੀ ਸਾਰੇ ਟਰੈਕਟਰ ਆਪਣੇ।
ਓਰੀਜਨਲ ਹੈ।
ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਤੁਸੀਂ ਆ ਕੇ ਆਪ ਚੈੱਕ ਕਰਕੇ ਟਰੈਕਟਰ ਨੂੰ ਵਾਹ ਕੇ ਚਲਾ ਕੇ ਤੁਸੀਂ ਲੈ ਸਕਦੇ ਹੋ। ਤੇ ਰੰਗ ਪੇਂਟ ਦਾ ਬਹੁਤ ਸੋਹਣਾ ਟਰੈਕਟਰ। ਬਾਕੀ ਸਾਰੇ ਬਾਈ ਇੱਧਰ ਗੇੜਾ ਕੱਢ ਕੇ ਦਿਖਾ ਦਿਓ। ਬਾਕੀ ਸ਼ੋਅ ਦਾ, ਬੰਪਰ ਦਾ ਟਰੈਕਟਰ ਬਹੁਤ ਸ਼ਾਨਦਾਰ ਹੈ। ਸੋ ਸਾਰਾ ਟਰੈਕਟਰ ਤੁਸੀਂ ਚਾਰ ਚੁਫੇਰੋਂ ਵੇਖ ਹੀ ਲਿਆ ਹਨਾ। ਤੇ ਬਾਕੀ ਲਿੰਕਾਂ ਲੂੰਕਾਂ ਦਾ ਟਰੈਕਟਰ ਵੀ ਇੱਧਰ ਦਿਖਾ ਦਿਓ ਬਾਈ ਜੀ, ਲਿੰਕਾਂ ਦਾ ਟਰੈਕਟਰ ਵੀ ਵਿਖਾ ਦਿਓ। ਬਾਕੀ ਜੋ ਹੁੱਕ ਵਗੈਰਾ ਲਿੰਕਾਂ ਸਾਰੀਆਂ ਦੀ ਵਿਖਾ ਦਿਓ। ਤੇ ਦੋਸਤੋ ਬਾਈਆਂ ਦਾ ਕਾਰੋਬਾਰ ਟਰੈਕਟਰਾਂ ਦਾ ਬਹੁਤ ਵਧੀਆ। ਤੇ ਬਾਕੀ ਬਾਈ ਜਮਾ ਮੇਨ ਰੋਡ ਦੇ ਉੱਪਰ ਹੀ ਬੈਠੇ ਆ। ਤੇ ਅਗਲਾ ਟਰੈਕਟਰ ਬਾਈ ਜੀ ਆਪਣਾ 735 ਸਵਰਾਜ, ਇਹ ਕਿਹੜਾ ਮਾਡਲ ਆ ਜੀ?
ਇਹ 94 ਮਾਡਲ ਆ ਜੀ।
ਠੀਕ ਹੈ ਜੀ।
HR number ਆ, ਹਾਂਜੀ ਹਾਂਜੀ ਹਾਂਜੀ।
ਹਰਿਆਣੇ ਦਾ ਜੀ। ਠੀਕ ਹੈ ਜੀ। ਤੇ
ਟਰੈਕਟਰ ਇੰਜਨ ਗੇਅਰ ਦਾ ਸਾਰਾ ਓਕੇ ਆ ਜੀ, ਪੂਰਾ ਵਧੀਆ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਟਾਇਰ ਕਿੰਨੇ ਕੁ ਹੋਣਗੇ ਅੰਦਾਜ਼ਾ ਜੀ?
ਇਹਦੇ ਟਾਇਰ ਤੁਸੀਂ ਅੱਧੇ ਮੰਨ ਲਓ ਜੀ।
ਅੱਧੇ ਟਾਇਰ ਆ ਹੈ।
ਹਾਂਜੀ ਹਾਂਜੀ, ਅੱਧੇ ਟਾਇਰ ਮੰਨ ਲਓ।
ਠੀਕ ਹੈ। ਤੇ ਇਹਦੀ ਕੀਮਤ ਕੀ ਹੈ ਜੀ?
ਮਗਰਲੇ ਪੂਰਾ ਥੋੜੇ ਜਿਹੇ ਵੱਧ ਨੇ। ਇਹਦੀ ਕੀਮਤ ਹੈ 1,25,000 ਜੀ।
1 ਲੱਖ 25, ਹਾਂ ਤੇ 25,000।
25,000। ਹਾਂਜੀ ਹਾਂਜੀ।
ਤੇ ਦੋਸਤੋ ਬਾਈ ਤੋਂ ਆਪਾਂ ਬਾਕੀ ਆ ਟਰੈਕਟਰ ਕੋਲੇ ਖੜ ਕੇ ਆਜੋ ਬਾਈ ਜੀ ਇੱਧਰ।
ਬਾਈ ਜੀ, ਤੁਹਾਡਾ ਕੰਟੈਕਟ ਨੰਬਰ ਕੀ ਹੈ ਜੀ ਆਪਣਾ?
ਆਪਣਾ ਕੰਟੈਕਟ ਨੰਬਰ ਹੈਗਾ ਜੀ 98777
98777 75090।
75090।
ਇਹ ਤੁਹਾਡਾ ਕੰਟੈਕਟ ਨੰਬਰ ਹੈ ਨਾ?
ਹਾਂਜੀ। ਇਹ ਹਾਂ, ਆਪਣਾ ਕੰਟੈਕਟ ਨੰਬਰ ਹੈ ਜੀ।
ਤੇ ਦੋਸਤੋ, ਬਾਈ ਜੀ ਨੂੰ ਤੁਸੀਂ ਕਾਲ ਕਰ ਲੈਣੀ ਹੈ। ਤੇ ਆਪਣਾ ਪਿੰਡ ਇਹ ਸਹਿਣਾ ਹੀ?
ਪਿੰਡ ਸਹਿਣਾ ਹੈਗਾ ਜੀ। ਆਹ ਨਹਿਰ ਵਾਲੇ ਅੱਡੇ ਤੇ ਖੜੇ ਹੁੰਦੇ ਟਰੈਕਟਰ ਆਪਣੇ। ਬਾਜਾਖਾਨਾ ਰੋਡ ਹੈ, ਬਰਨਾਲੇ ਤੋਂ ਬਾਜਾਖਾਨਾ ਰੋਡ ਵੱਜਦਾ ਹੈਗਾ। ਸਹਿਣੇ ਨਹਿਰ ਵਾਲੇ ਪੁਲ ਕੋਲੇ ਆਪਣੇ ਲੋਕੇਸ਼ਨ ਹੈ।
ਹਾਂ ਦੋਸਤੋ, ਇਹ ਨਹਿਰ ਵਾਲੇ ਪੁਲ ਦੀ ਲੋਕੇਸ਼ਨ ਹੈ, ਜਮਾਂ ਕੋਲੇ ਟਰੈਕਟਰ ਖੜੇ ਹੁੰਦੇ ਆ। ਬਾਈ ਹੋਰ ਵੀ ਟਰੈਕਟਰ ਲਿਆਉਂਦੇ ਆ ਬਹੁਤ ਵੱਖ-ਵੱਖ ਤਰ੍ਹਾਂ ਦੇ। ਤੁਸੀਂ ਬਾਈ ਜੀ ਨੂੰ ਕਾਲ ਕਰਕੇ ਸਹਿਣਾ ਪਿੰਡ ਵਿੱਚ ਪਹੁੰਚ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਆਪ ਦੀ ਤਸੱਲੀ ਤੁਸੀਂ ਆਪ ਕਰਨੀ ਹੈ, ਕਿਉਂਕਿ ਤੁਸੀਂ ਆਪ ਦੇ ਟਰੈਕਟਰ, ਕਿਉਂਕਿ ਸਾਡਾ ਕੰਮ ਤਾਂ ਵੀਡੀਓ ਪਾਉਣਾ ਹੈ, ਤੇ ਤਸੱਲੀ ਤੁਸੀਂ ਆਪ ਕਰਕੇ ਆਪ ਦੇ ਟਰੈਕਟਰ ਤੁਸੀਂ ਇਹ ਬਾਈਆਂ ਤੋਂ ਖਰੀਦ ਸਕਦੇ ਹੋ।
ਵਾਹ ਕੇ ਚਲਾ ਕੇ ਜਦੋਂ ਮਰਜ਼ੀ ਆ ਤਸੱਲੀ ਕਰਕੇ ਲੈ ਕੇ ਜਾਵੇ ਟਰੈਕਟਰ ਆਪ।
ਅੱਛਾ, ਯਾਨੀ ਕਿ ਵਾਹ ਕੇ ਚਲਾ ਕੇ ਤਸੱਲੀ ਕਰਕੇ ਬੰਦਾ ਲਿਆ ਸਕਦਾ ਨਾ।
ਹਾਂਜੀ ਹਾਂਜੀ, ਹਾਂ, ਬੰਦਾ ਲਿਜਾ ਸਕਦਾ ਜੀ।
ਹਾਂ, ਲੈ ਦੋਸਤੋ, ਸਾਰੇ ਦੋਸਤ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਇੱਥੇ ਬਾਈ ਜੀ ਨੂੰ ਕਾਲ ਕਰਕੇ ਇਸ ਪਿੰਡ ਦੇ ਵਿੱਚ ਸਹਿਣੇ 'ਚ ਪਹੁੰਚ ਕੇ ਟਰੈਕਟਰ ਖਰੀਦ ਸਕਦੇ ਹੋ। ਸ਼ੁਕਰੀਆ ਜੀ।